ਮੇਰਾ ਨਾਮ ਮੱਲਾ ਗੋਪਾਲ ਨਗਰ ਆ ਭਾਈ ਇਸ ਮੇਰੇ ਚਾਚਾ ਜੀ ਦਾ ਘਰ ਆ ਇਹ ਦਿੱਲੀ ਵਿਆਹ ਗਏ ਹੋਇਆ ਤੇ ਮਨ ਲੋਕੀ ਪਰਸੋਂ ਗਏ ਸੀਗੇ ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਕਿ ਇਦਾਂ ਫੋਨ ਆਇਆ ਕਿ ਇਧਰ ਤਾਲੇ ਢੋਲੇ ਟੁੱਟ ਗਏ ਆ ਘਰ ਤੇ ਅਸੀਂ ਜਦੋਂ ਆਣ ਕੇ ਦੇਖਿਆ ਆ ਤੇ ਅਲਮਾਰੀ ਦੇ ਵਿੱਚ 골ਡ ਵਗੈਰਾ ਪਿਆ ਸੀਗਾ ਕੈਸ਼ ਵੀ ਸੀਗਾ ਸਾਰਾ ਹੀ ਲੈ ਗਏ ਆ ਤੇ ਲੱਗਦੀ ਅਸੀਂ ਚਾਹੁੰਦੇ ਆ ਕਿ ਸਰਕਾਰ ਵੱਲੋਂ ਵੀ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾਏ ਲਾਗੇ ਛਾ ਕੇ ਬਹੁਤ ਇਦਾਂ ਦੇ ਘਟਨਾਵਾਂ ਹੁੰਦੀਆਂ ਨੇ ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ ਇਥੋਂ 15-20 ਕਾ ਛੱਡ ਗਈ ਇੱਕ ਚੋਰੀ ਥੋੜੇ ਦਿਨ ਪਹਿਲਾਂ ਹੀ ਹੋਈ ਸੀਗੀ ਉਹਦਾ ਵੀ ਕੋਈ ਵੀ ਪੁਲਿਸ ਨੇ ਹਜੇ ਤੱਕ ਹੱਲ ਕੋਈ ਨਹੀਂ ਕੀਤਾ ਹੈਗਾ ਤੇ 3-4 ਟੋਲੇ ਸੋਨਾ ਹੁਣ ਆਇਆ ਠੀਕ ਹੈ ਤੇ 10-20 ਹਜ਼ਾਰ ਰੁਪਏ ਕੈਸ਼ ਹੁਣ ਆਇਆ ਤੇ ਬਾਕੀ ਹਜੇ ਜਿਹੜੇ ਘਰ ਦੇ ਮੈਂਬਰ ਆ ਜਿਹਦਾ ਚਾਚਾ ਜੀ ਚਾਚੀ ਉਹ ਘਰ ਨਹੀਂ ਹੈਗੇ ਠੀਕ ਹੈ ਉਹ ਇੱਕ ਤੇ ਦਿੱਲੀ ਆ ਦੇ ਇੱਕ ਚਾਚੀ ਹੁਣੀ ਦਿੱਲੀ ਅੰਮ੍ਰਿਤਸਰ ਗਏ ਹੋਏ ਉਹ ਆਂਦੇ ਪਏ ਆ ਵਾਪਸ ਆਣ ਕੇ ਦੱਸਣਗੇ ਕਿ ਐਗਜੈਕਟ ਕੀ ਸੀਗਾ ਜਿਹੜੇ ਦਿਹਾੜੀ ਦਾ ਆ ਰਿਆ ਯਾਰ ਦਿਹਾੜੀ ਲਾਉਂਦੇ ਆ ਆ ਹੁਣ ਵਿਚਾਰਿਆਂ ਨੇ ਉੱਪਰ ਮਕਾਨ ਬਣਾਇਆ ਲੋਕਾਂ ਕੋ ਜਰਰੇ ਨਹੀਂ ਗਿਆ ਮ ਚੋਰੀ ਯਾਰ ਇਥੋਂ ਮੁੰਡੇ ਮਹੱਲੇ ਦੇ ਜਿਹੜੇ ਇਥੋਂ ਲੱਗ ਸਾਰੇ ਨੰਗੇ ਆ ਜਿਹੜੇ ਡੇਲੀ ਰੁਟੀਨ ਚ ਜਾਂਦੇ ਆ ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਆ ਜਦੋਂ ਤਾਲੇ ਟੁੱਟੇ ਵੇਖ ਕੇ ਅੰਦਰ ਆਏ ਆ ਉਹਨਾਂ ਨੇ ਅੰਦਰ ਜਾ ਕੇ ਦੇਖਿਆ ﺍﻟमारी ਵੀ ਖੁੱਲੀ ਹੋਈ ਸੀ ਠੀਕ ਆ ਫਿਰ ਉਹਨਾਂ ਰੋਲਾ ਪਾਇਆ ਸਾਨੂੰ ਵੀ ਅਦਰ ਫੋਨ ਕੀਤਾ ਸਾਡਾ ਘਰ ਪਿਛਲੀ ਸਾਈਡ ਤੇ ਸਾਨੂੰ ਵੀ ਫੋਨ ਕੀਤਾ ਕਿ ਉਧਰ ਉਧਰ ਜਾ ਕੇ ਦੇਖੋ ਕੀ ਹੋਇਆ ਵਾ ਦੁਬਾਰਾ ਦੇ ਕਾਲ ਕਰਦੇ ਮੈਂ ਉੱਥੇ ਲੱਗਦੀ ਲਈ ਪਈ ਹੈਗੀ ਨਕਲ ਭਾਈ ਨੇ ਫੋਨ ਕੀਤਾ ਵਾ ਪੁਲਿਸ ਵਾਲਿਆਂ ਨੂੰ ਭਾਜੀ ਮੈਂ ਰੋਜ਼ ਆਂਦੀ ਦੀ ਆ ਸਵੇਰੇ ਇਹ ਦਾਤੀ ਸ਼ਾਮੀ ਆਂਦੀ ਰਹੀ ਆ ਰੋਜ਼ ਹੀ ਫੇਰ ਆਵਾਂਦੀ ਦੀ ਆ ਪਰ ਮੈਨੂੰ ਇਹ ਨਹੀਂ ਪਤਾ ਕਿ ਇਹ ਕੰਮ ਹੋਣਾ ਹੈ ਚੋਰੀ ਹੋਈ ਹੈ ਪਰ ਸਮਾਨ ਮੈਨੂੰ ਨਹੀਂ ਪਤਾ ਕੀ ਹੈਗਾ ਉਹ ਮੰਮੀ ਹੁਣੇ ਆਣਗੇ ਫਿਰ ਪਤਾ ਲੱਗਣਾ ਕੀ ਕੀ ਚੀਜ਼ ਹੈਗੀ ਵਿੱਚ ਮੰਮੀ ਹੁਣੇ ਆ ਗਏ ਹੈ ਹਫਤਾ ਹੋ ਹੀ ਗਿਆ ਉਹਨਾਂ ਨੂੰ ਗਿਆ ਨੂੰ ਸਰ ਮੇਰਾ ਨਾਮ ਤੇ ਨਕੁਲ ਹੈ ਮੇਰੇ ਮਦਰ ਐਮਸੀ ਨੇ ਵਾਰਡ ਨੰਬਰ 25 ਤੋਂ ਸਾਡੇ ਇੱਥੇ ਰਹਿੰਦੇ ਨੇ ਸਰਦਾਰ ਰਣਜੀਤ ਸਿੰਘ ਜੀ ਟੀਟਾ ਕਹਿੰਦੇ ਜਿਨ੍ਹਾਂ ਨੂੰ ਉਹਨਾਂ ਨੇ ਬੇਟੀ ਦੀ ਮੈਰਿਜ ਕੀਤੀ ਕੋਈ 10 ਦਿਨ ਪਹਿਲਾਂ 10 ਦਿਨ ਪਹਿਲਾਂ ਮੈਰਿਜ ਹੋ ਰਹੀ ਬੇਟੀ ਦੀ ਉਹ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ ਉਹਨਾਂ ਦਾ ਜੋ ਬਚਰੇ ਦਿਹਾੜੀ ਲਾਂਦੇ ਨੇ ਜੋ ਕਮਾਇਆ ਜੋ ਜੋੜਿਆ ਸਾਰਾ ਕੁਝ ਥੋੜਾ ਕੋ ਘਰੇ ਪਿਆ ਸੀ ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਇੱਥੇ ਚੋਰੀ ਹੋਈ ਹੈ ਕੈਸ਼ ਵੀ ਥੋੜਾ ਲੈ ਗਏ ਨੇ ਤੇ 골ਡ ਵੀ ਲੈ ਗਏ ਨੇ ਤੇ ਦੱਸਣਾ ਚਾਹੁੰਦੇ ਆ ਕਿ ਐਸ ਤਵੀ ਮੇਰੇ ਵਾਰਡੇ ਨੇ ਅੰਨਾ ਦੇ ਘਰੇ ਕੋਈ 15-20 ਦਿਨ ਪਹਿਲਾਂ ਚੋਰੀ ਹੋਈ ਹੈ ਇਹਨਾਂ ਦਾ ਬੇਟਾ ਆ ਅੰਨਾ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ ਕਿੱਥੇ ਰਹਿੰਦੇ ਨੇ ਕਿਹੜੀ ਗਲੀ ਚ ਰਹਿੰਦੇ ਨੇ ਅੱਜ ਤੱਕ ਸਿਰਫ ਫੇਰੇ ਹੀ ਮਾਰਨ ਡਿਆ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਚਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ ਪਿਛਲੇ 15 ਮਹੀਨਿਆਂ ਦੇ ਕਿ ਐਸਐਚਓ ਗਿਆ ਕਿ ਮੇਰੇ ਮਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ ਕਿੱਥੇ ਖੇਡ ਰਹੇ ਨੇ ਕਿੱਥੇ ਕਿੱਥੇ ਕਰ ਰਹੇ ਆ ਪਰ ਅੱਜ ਤੱਕ ਐਸਐਚਓ ਸਾਹਿਬ ਦੇ ਕੰੰਤ ਜੂਨ ਹੀ ਰੰਗੀ ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ ਜਿਹੜੇ ਨਮਾਇंदे ਸਰਕਾਰ ਚਲਾ ਰਹੇ ਆ ਤੇ ਜਿਹੜੇ ਲੀਡਰਾਂ ਦੇ ਸੱਜੇ ਖੱਬੇ ਬੈੰਦੇ ਨੇ ਉਹ ਵੀ ਦੋ ਜਣੇ ਵਿੱਚ ਬੈ ਕੇ ਜੂਆ ਖੇਡਦੇ ਨੇ ਬਰਾਬਰ ਤੇ ਇੱਕ ਪੱਤਰਕਾਰ ਜੀ ਨੇ ਹਰੀਸ਼ ਜੀ ਉਹਨਾਂ ਦੇ ਘਰ ਦੇ ਲਾਗੇ ਹੀ ਪੁੱਛ ਲਓ ਕੀ ਹਾਲ ਆ ਉੱਥੇ ਹੀ ਬੈਠਦੇ ਨੇ ਤੇ ਜਿਹੜੇ ਲਾਗੇ ਛਾ ਕੇ ਬੈਠਦੇ ਨੇ ਸਰਕਾਰਾਂ ਦੇ ਉਹ ਲਾਲ ਵਿੱਚ ਬੈਗ ਜੂਆ ਖੇਡਦੇ ਆ ਤੇ ਆ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਤੇ ਫਿਰ ਹੀ ਅਸੀਂ ਕੋਈ ਕਾਰਵਾਈ ਕਰੀਏ ਬਸ ਅਸੀਂ ਸਾਰਾ ਮੱਲਾ ਹੀ ਬੇਨਤੀ ਕਰਦੇ ਆ ਕਿ ਦੋਨੋਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਗਲਤ ਲੋਕ ਬਾਹਰੋਂ ਆ ਕੇ ਮੱਲੇ ਦਾ ਮੋਲ ਖਰਾਬ ਕਰ ਰਹੇ ਆ ਉਹਨਾਂ ਦੇ ਨੱਥ ਪਾਈ ਜਾਏ